ਮੈਂ ਹਰਸ਼ਦੀਪ ਮਹਿਦੂਦਾ, Desh Duniya ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਇਸ ਵਕਤ ਅਸੀਂ ਮੌਜੂਦ ਹਾਂ ਹਲਕਾ ਸਾਹਨੇਵਾਲ ਅਧੀਨ ਜੋ ਪਿੰਡ ਪੈਂਦਾ ਮੁੰਡੀਆਂ ਕਲਾਂ, ਉਸ ਦਾ ਇਹ ਸਕੂਲ ਆ ਸਰਕਾਰੀ ਤੇ ਉਸ ਦਾ ਇਹ ਗਰਾਊਂਡ ਆ ਜਿੱਥੇ ਅਸੀਂ ਇਸ ਵਕਤ ਖੜੇ ਹਾਂ। ਸਾਡੇ ਨਾਲ ਇਸ ਵਕਤ ਮੌਜੂਦ ਨੇ ਵਾਰਡ ਨੰਬਰ 24 ਦੇ ਕੌਂਸਲਰ ਗੁਰਮੀਤ ਸਿੰਘ ਮੁੰਡੀਆਂ। ਇਹ ਅੱਜ ਇੱਥੇ ਆਏ ਨੇ ਕਿਉਂਕਿ ਗਰਾਊਂਡ ਦੇ ਵਿੱਚ ਕੰਮਕਾਰ ਚੱਲ ਰਿਹਾ, ਕੰਮਕਾਰ ਦੇਖਣ ਲਈ ਇਹ ਆਏ ਨੇ। ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਸਾਡੇ ਪਿੰਡ ਦਾ ਗਰਾਊਂਡ ਆ, ਅਸੀਂ ਬੜੀ ਮਿਹਨਤ ਮੁਸ਼ੱਕਤ ਨਾਲ ਪਿੰਡ ਦੇ ਟੋਭੇ ਪੂਰ ਕੇ ਇਹ ਗਰਾਊਂਡ ਬਣਾਏ ਨੇ। ਇਸ ਵਿੱਚ ਸਾਡੇ ਕਈ ਸਾਥੀ ਗਰਾਊਂਡ ਬਣਾਉਂਦੇ ਬਣਾਉਂਦੇ ਹੀ ਵਿਛੜ ਗਏ, ਕਿਉਂਕਿ ਕਈ ਸਾਲਾਂ ਤੋਂ ਅਸੀਂ ਕੋਈ 25 ਤੋਂ 30 ਸਾਲ ਹੋ ਗਏ, ਇਹ ਟੋਭੇ ਸੀਗੇ 10-10 ਫੁੱਟ ਡੂੰਘੇ। ਪਿੰਡ ਦੇ ਲੋਕਾਂ ਨੇ, ਪਿੰਡ ਦੇ ਪਤਵੰਤੇ ਸੱਜਣਾਂ ਨੇ, ਪਿੰਡ ਦੇ ਸਪੋਰਟਸਮੈਨ ਲੋਕਾਂ ਨੇ ਰਲ ਮਿਲ ਕੇ ਇਹ ਟੋਭੇ ਪੂਰ ਕੇ ਇਹਦੇ ਵਿੱਚ ਮਿੱਟੀ ਪਵਾ ਕੇ 10-10 ਫੁੱਟ ਗਰਾਊਂਡ 'ਚ ਤਬਦੀਲ ਕੀਤੇ। ਅੱਜ ਉਹ ਵਿਲੱਖਣਤਾ ਸਾਡੀ ਸਪੋਰਟਸ ਕੋਟੇ ਦੇ ਵਿੱਚ ਦਿਖਦੀ ਆ। ਉਸੇ ਤਹਿਤ ਜੋ ਪਿਛਲੇ ਦਿਨੀਂ ਜੋ ਸਾਡੇ ਡਾਕਟਰ ਅਮਰ ਸਿੰਘ ਜੀ, ਮੈਂਬਰ ਪਾਰਲੀਮੈਂਟ ਫਤਿਹਗੜ੍ਹ ਸਾਹਿਬ, ਇਲੈਕਸ਼ਨਾਂ ਤੋਂ ਪਹਿਲਾਂ ਆਏ ਸੀ ਤੇ ਉਹਨਾਂ ਨੂੰ ਅਸੀਂ ਗ੍ਰਾਂਟਾਂ ਮਨਜ਼ੂਰ ਕਰਵਾਈਆਂ ਸੀ ਇਸ ਪਿੰਡ ਨਗਰ ਵਾਸਤੇ, ਜੋ ਕਿ ਇੱਕ ਵਾਲੀਬਾਲ ਦਾ ਆਇਰਨ ਗਰਾਊਂਡ ਜੋ ਦੀਵਾਰ ਬਣਾਉਣੀ ਸੀਗੀ, ਉਸ ਦੀ ਜੋ ਗ੍ਰਾਂਟ ਆ ਉਹ ਮਨਜ਼ੂਰ ਹੋ ਗਈ ਸੀ ਤੇ ਉਸ ਨੂੰ ਲਾਗੂ ਕਰਾ ਕੇ ਤੇ ਉਸ ਦਾ ਜੋ ਕੰਮ ਚੱਲ ਰਿਹਾ ਵਾਲੀਬਾਲ ਦੇ ਗਰਾਊਂਡ ਦਾ, ਉਹ ਪਿੱਛੇ ਤੁਹਾਨੂੰ ਦਿਖਾਈ ਦੇ ਰਿਹਾ ਕਿ ਮਿਸਤਰੀ ਲੱਗੇ ਹੋਏ ਨੇ ਤੇ ਗਰਾਊਂਡ ਬਣ ਰਿਹਾ, ਤਿਆਰੀ 'ਚ ਆ। ਤੋ ਉਸ ਨੂੰ ਦੇਖਣ ਵਾਸਤੇ ਕਿ ਉਹ ਕੋਈ ਵੀ ਜਿਹੜੀ ਉਸ ਵਿੱਚ ਕੋਈ ਮਾੜੀ ਚੀਜ਼ ਨਾ ਵਰਤੀ ਜਾਵੇ ਤੇ ਉਸ ਦੀ ਕੁਆਲਿਟੀ ਵਧੀਆ ਬਣਾਈ ਜਾਵੇ ਤੇ ਜੋ ਸਮਾਨ ਪ੍ਰੋਵਾਈਡ ਕਰਨਾ ਉਹ ਸਮਾਨ ਲਿਆ ਕੇ ਦੇ ਰਹੇ ਆ ਇਹਨਾਂ ਨੂੰ। ਤੋ ਮੈਂ ਚਾਹੁੰਦਾ ਕਿ ਇਸ ਨਗਰ ਦੇ ਵਾਸਤੇ, ਇਸ ਇਲਾਕੇ ਵਾਸਤੇ ਇੱਕ ਇਤਿਹਾਸ ਪੈਦਾ ਕਰਕੇ ਜਾਣਾ ਕਿ ਜੇ 5 ਸਾਲ ਕੌਂਸਲਰੀ ਦੇ ਮਿਲੇ ਨੇ ਤਾਂ ਪ੍ਰਮਾਤਮਾ ਕਿਰਪਾ ਕਰੇ, ਰਹਿਮਤ ਬਖਸ਼ਿਸ਼ ਕਰੇ ਕਿ ਉਮਰ ਲੰਬੀ ਬਖਸ਼ੇ ਕਿ ਇਸ ਪਿੰਡ ਦੇ ਨਗਰ ਦੇ ਵਿੱਚ, ਏਰੀਏ ਦੇ ਵਿੱਚ ਜੋ ਵਾਰਡ ਨੰਬਰ 24 ਆ, ਉਹ ਪੰਜਾਬ 'ਚ ਨੰਬਰ 1 ਲੈ ਕੇ ਆਉਣੀ ਆ ਅਸੀਂ, ਕਿ ਅਸੀਂ ਇੰਨੇ ਕੰਮ ਕਰਾ ਜਾਣੇ, ਇੱਕ ਇਤਿਹਾਸ ਪੈਦਾ ਕਰ ਜਾਣੇ ਆ। ਤੇ ਉਹ ਇਤਿਹਾਸ ਸਿਰਜਣ ਵਾਸਤੇ ਅਸੀਂ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਇਹ ਵਾਲੀਬਾਲ ਦਾ ਜੋ ਗਰਾਊਂਡ ਆ, ਉਹ 3 ਲੱਖ ਦੀ ਗ੍ਰਾਂਟ ਸਾਨੂੰ ਡਾਕਟਰ ਅਮਰ ਸਿੰਘ ਐਮਪੀ ਫੰਡ ਦੇ ਵਿੱਚੋਂ ਮਿਲੀ ਸੀ, ਉਸ ਨੂੰ ਅਸੀਂ ਲਾਉਣ ਜਾ ਰਹੇ ਹਾਂ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜੋ ਪਿੰਡ ਦੇ ਨੌਜਵਾਨ ਨੇ, ਕੋਈ 50 ਨੌਜਵਾਨ ਵਾਲੀਬਾਲ ਖੇਡਦੇ ਨੇ, ਉਹਨਾਂ ਵਾਸਤੇ ਦੋ ਗਰਾਊਂਡ ਤਿਆਰ ਕਰਕੇ ਦੇ ਰਹੇ ਹਾਂ, ਜੋ ਵਾਲੀਬਾਲ ਵਾਸਤੇ ਦੋ ਇੱਕੋ ਨੈਟ ਦੇ ਵਿੱਚ ਦੋ ਗਰਾਊਂਡ ਹੋਣਗੇ, ਡੇ ਨਾਈਟ ਲਾਈਟਾਂ ਲੱਗਣਗੀਆਂ ਤੇ ਉਹ ਗਰਾਊਂਡ ਦੇ ਵਿੱਚ ਜਿਵੇਂ ਅੱਗੇ ਮੈਚ ਕਰਾਉਂਦੇ ਸੀ ਅਸੀਂ ਵਾਲੀਬਾਲ ਦੇ, ਤਾਂ ਉਹ ਰਾਤ ਨੂੰ 3-3, 4-4 ਵੱਜ ਜਾਂਦੇ ਸੀਗੇ ਫਾਈਨਲ ਮੈਚ ਹੋਣ ਵਿੱਚ।
ਸੋ ਇਹ ਜੋ ਦੋ ਗਰਾਊਂਡ ਬਣ ਜਾਣਗੇ ਤਾਂ ਜੇ ਮੈਚ ਆ 11-12 ਵਜੇ ਦੇ ਵਿੱਚ ਵਿੱਚ ਖਤਮ ਹੋ ਜਾਇਆ ਕਰਨਗੇ ਰਾਤ ਨੂੰ ਲਾਈਟਾਂ ਦੇ ਵਿੱਚ। ਤੇ ਜੋ ਪਿੰਡ ਦੇ ਨੌਜਵਾਨ ਨੇ, ਬੜਾ ਉਹਨਾਂ 'ਚ ਉਤਸ਼ਾਹ ਵਾ, ਉਹਨਾਂ ਨੇ ਵੋਟਾਂ ਪਾ ਕੇ ਵੀ ਇਸੇ ਕਰਕੇ ਮੈਨੂੰ ਜਿਤਾਇਆ ਕਿ ਪਿੰਡ ਦੇ ਨੁਹਾਰ ਬਦਲਣ ਵਾਸਤੇ, ਏਰੀਏ ਦੀ ਨੁਹਾਰ ਬਦਲਣ ਵਾਸਤੇ ਉਹਨਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਗਏ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ। ਜੋ ਸਾਡੀ ਦੇਖ ਰੇਖ ਹੈ, ਸਾਡੇ ਸਰਦਾਰ ਸੁੱਖਾ ਸਰਪੰਚ ਜੀ ਹੈਗੇ ਆ ਸਾਡੇ ਪਿੰਡ ਦੇ, ਜੋ ਵਾਲੀਬਾਲ ਦੇ ਕੈਪਟਨ ਵੀ ਨੇ, ਕੋਚ ਵੀ ਨੇ, ਤੇ ਉਹਨਾਂ ਨਾਲ ਬਹੁਤ ਜ਼ਿਆਦਾ ਨੌਜਵਾਨ ਨੇ, ਮਨਜਿੰਦਰ ਸਿੰਘ ਜੀ ਹੋਣੇ, ਸਾਰੇ ਨੌਜਵਾਨ ਲੱਗੇ ਹੋਏ ਨੇ। ਉਹ ਤਹਿ ਦਿਲੋਂ ਖੁਦ ਵੀ ਕਹੀਆਂ ਲੈ ਕੇ ਔਰ ਇਸ ਗਰਾਊਂਡ ਦੀਆਂ ਸਫਾਈਆਂ ਕਰਦੇ ਨੇ ਤੇ ਗਰਾਊਂਡ ਬਣਾਉਣ ਦੇ ਵਿੱਚ ਬੜਾ ਯੋਗਦਾਨ ਪਾਉਂਦੇ ਨੇ ਕਿ ਸਰਕਾਰੀ ਪੈਸਾ ਉੱਥੇ ਹੀ ਲਾਇਆ ਜਾਵੇ ਜਿੱਥੇ ਕੋਈ ਚੀਜ਼ ਪਰਚੇਜ ਕਰਨੀ ਹੈ। ਜੇ ਲੇਬਰਾਂ ਤੇ ਘੱਟ ਪੈਸਾ ਲੱਗੂਗਾ, ਸਾਡੇ ਤੋਂ ਪੈਸੇ ਬਚਣਗੇ। ਸੋ ਲੇਬਰ ਵੀ ਖੁਦ ਨੌਜਵਾਨ ਸਾਰੇ ਆਪ ਕਰ ਰਹੇ ਨੇ। ਮੈਂ ਖੁਦ ਦੇਖਿਆ ਨੌਜਵਾਨਾਂ ਨੂੰ ਜੋ ਪਿੱਲਰਾਂ ਦੇ ਟੋਏ ਕੱਢਦੇ ਹੋਏ, ਨਿਉ ਕੱਢਦੇ ਹੋਏ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਨੌਜਵਾਨ ਇੰਨੀ ਮਿਹਨਤ ਮੁਸ਼ੱਕਤ ਕਰਕੇ ਇਸ ਗਰਾਊਂਡ ਨੂੰ ਬਣਾਉਣ ਜਾ ਰਹੇ ਨੇ। ਮੈਂ ਉਹਨਾਂ ਦਾ ਨਾਲ ਲੱਗ ਕੇ ਪੂਰਾ ਸਹਿਯੋਗ ਕਰਕੇ ਇਸ ਨਗਰ ਦੀ, ਇਸ ਵਾਰਡ ਨੰਬਰ 24 ਦੀ ਨੁਹਾਰ ਬਦਲਾਂਗੇ। ਸੋ ਆਪ ਜੀ ਦੇ ਜੋ ਕੁਐਸਚਨ ਆਨਸਰ ਕੋਈ ਕਰ ਸਕਦੇ ਹੋ।
ਕੌਂਸਲਰ ਸਾਹਿਬ, ਕੀ ਲੱਗਦਾ ਕਿ ਕਿੰਨੇ ਕੁ ਸਮੇਂ ਤੱਕ ਇਹ ਤਿਆਰ ਹੋ ਜਾਣਗੇ ਦੋਨੋਂ?
ਇਹ ਤਾਂ ਅਸੀਂ ਤਕਰੀਬਨ ਕੋਈ 15 ਦਿਨਾਂ ਦੇ ਵਿੱਚ ਤਿਆਰ ਕਰ ਦੇਣਾ। ਅਸੀਂ ਸਰਕਾਰ ਦੀ ਵੇਟ 'ਚ ਨਹੀਂ ਵੀ ਸਰਕਾਰ ਸਾਨੂੰ ਪੈਸਾ ਕਦੋਂ ਦਿੰਦੀ ਆ। ਅਸੀਂ ਇਹ ਆਪਦੇ ਕੋਲੋਂ ਹੀ ਸ਼ੁਰੂ ਕਰ ਦਿੱਤੇ ਆ ਕੰਮ ਜਿੰਨੇ ਹੈਗੇ ਆ। ਜੋ ਸਾਨੂੰ ਫੰਡ ਨੇ, ਉਹ ਜੋ ਮੁਹੱਈਆ ਨੇ, ਉਹ ਜਿੰਨੇ ਸਰੀਏ ਵਾਲੇ ਨੂੰ, ਸੀਮੈਂਟ ਵਾਲੇ ਨੂੰ ਜਾਂ ਮਿਸਤਰੀ ਸਾਹਿਬਾਨਾਂ ਨੂੰ, ਜਿਨ੍ਹਾਂ ਜਿਨ੍ਹਾਂ ਦੇ ਬਿੱਲ ਨੇ, ਉਹਨਾਂ ਨੂੰ ਸਿੱਧੀ ਗ੍ਰਾਂਟ ਉਹਨਾਂ ਨੂੰ ਪਵਾ ਦੇਣੀ ਹੈ। ਤੇ ਇਸ ਕਰਕੇ ਅਸੀਂ ਇਹ ਜੋ ਕਾਰਜ ਆ 3 ਲੱਖ 'ਚ ਨਹੀਂ ਨਿਬੜਨਾ, ਇਹ ਘੱਟੋ ਘੱਟ ਵੀ 6 ਲੱਖ ਰੁਪਏ ਲੱਗੂਗਾ। ਜੋ ਸਰਕਾਰ ਵੱਲੋਂ ਮਿਲਣਾ ਮਿਲਣਾ, ਅਸੀਂ ਬਾਕੀ ਸਾਰੇ ਆਪਣੇ ਨੌਜਵਾਨ ਰਲ ਮਿਲ ਕੇ ਅਸੀਂ ਪੱਲਿਓਂ ਲਾ ਕੇ ਇਹਨੂੰ ਨੇਪਰੇ ਚਾੜ੍ਹ ਦੇਣਾ।
Thank you ਜੀ। ਇੱਕ ਗੱਲ ਹੋਰ ਅਸੀਂ ਸਾਂਝੀ ਕਰ ਦਈਏ ਦਰਸ਼ਕਾਂ ਨਾਲ ਕਿ ਇਹ ਦੋ ਵਾਲੀਬਾਲ ਦੇ ਜਿਹੜੇ ਗਰਾਊਂਡ ਨੇ ਉਹ ਬਣ ਰਹੇ ਨੇ ਤੇ ਇੱਧਰ ਸਿਰਫ ਵਾਲੀਬਾਲ ਦਾ ਹੀ ਗਰਾਊਂਡ ਨਹੀਂ ਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਹਾਕੀ ਦਾ ਗਰਾਊਂਡ ਤੁਸੀਂ ਦੇਖ ਸਕਦੇ ਹੋ ਕਿ, ਪਰ ਕਈ ਵਾਰ ਇੱਧਰ ਫੁੱਟਬਾਲ ਵੀ ਖੇਡਦੇ ਆ ਜਾਂ ਕੋਈ ਹੋਰ ਖੇਡ ਵੀ ਇੱਥੇ ਖੇਡੀ ਜਾਂਦੀ ਆ ਜਿਹੜੇ ਇੱਥੇ ਪਿੰਡ ਦੇ ਲੋਕ ਨੇ। ਇਸ ਪਾਸੇ ਵੀ ਇੱਕ ਛੋਟਾ ਜਿਹਾ ਜੋ ਕਿ ਅੰਡਰ ਕੰਸਟਰਕਸ਼ਨ ਆ, ਇਸ ਨੂੰ ਵੀ ਅਸੀਂ ਹਾਕੀ ਦਾ ਗਰਾਊਂਡ ਕਹਿ ਸਕਦੇ ਹਾਂ। ਸੋ ਇਹ ਸਾਡੀ ਇੱਥੇ ਦੀ ਕਵਰੇਜ ਸੀਗੀ, ਜੋ ਕਿ ਇੱਥੇ ਕਬੱਡੀ ਵੀ ਖੇਡੀ ਜਾਂਦੀ ਆ, ਉਸ ਨੂੰ ਅਸੀਂ ਤੁਹਾਨੂੰ ਦਿਖਾਇਆ ਵਾ। ਸੋ ਇਹ ਅੱਜ ਦੀ ਜਿਹੜੀ ਸਾਡੀ ਕਵਰੇਜ ਸੀ ਉਹ ਦਿਖਾਈ ਆ। ਤਦ ਤੱਕ ਸਾਨੂੰ ਇਜਾਜ਼ਤ ਦਿਓ, ਧੰਨਵਾਦ।